ਆਪ ਸਤ ਕੀਆ ਸਭ ਸਤ।
ਜਬ ਅਬਿਗਤ ਅਗੋਚਰ ਪ੍ਰਭ ਏਕਾ। ਜਬ ਨਾਥ ਨਿਰੰਜਨ ਅਗੋਚਰ ਅਗਾਧੇ। ਆਪਣੇ ਆਪ ਆਪ ਹੀ ਅਚਰਜਾ। ਜਿਹ ਨਿਰਮਲ ਪੁਰਖ ਪੁਰਖ ਪਤ ਹੋਤਾ। ਜਿਹ ਨਿਰੰਜਨ ਨਿਰੰਕਾਰ ਨਿਰਭੈ। ਜਿਹ ਸਰੂਪ ਕੇਵਲ ਜਗਦੀਸ਼। ਨੇਤਰੋ ਪੇਖ ਦਰਸ ਸੁਖ ਹੋਏ। ਭਗਤ ਜਨਾ ਕੈ ਮਨ ਤਨ ਰੰਗ। ਏਕ ਬਸਤ ਦੀਜੈ ਕਰ ਮਇਆ। ਤਾਕੀ ਉਪਮਾ ਕਹੀ ਨ ਜਾਏ। ਪ੍ਰਭ ਬਖਸ਼ੰਦ ਦੀਨ ਦਿਆਲ। ਅਨਾਥ ਨਾਥ ਗੋਬਿੰਦ ਗੋਪਾਲ।
ਆਈਆਂ ਸ਼ਬਦ ਗਾਵਣ ਆਈਆਂ, ਸ਼ਬਦੋ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ।
ਮਜ਼ਲੂਮ ਦੀ ਇੱਜ਼ਤ ਰਾਖੀ ਲਈ ਲਾਸਾਂ ਰਾਹੀਂ ਪਰਿਵਾਰ ਗਿਆ। ਤਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਛਾਰ ਧਰਮ ਤੋਂ ਵਾਰ ਗਿਆ। ਕਦਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ, ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਤੇ ਜੋਬਨ ਛਾ।
ਗੁਰੂ ਗੋਬਿੰਦ ਸਿੰਘ ਜੀ ਜਦੋਂ ਆਉਂਦੇ ਨੇ ਤਾਂ ਪੰਜਾਬ ਦੀ ਧਰਤੀ ਨਹੀਂ ਹੈ, ਜਦੋਂ ਜਾਂਦੇ ਨੇ ਤਾਂ ਵੀ ਪੰਜਾਬ ਦੀ ਧਰਤੀ ਨਹੀਂ ਹੈ। ਆਉਂਦੇ ਨੇ ਤਾਂ ਪਟਨਾ, ਜਾਂਦੇ ਨੇ ਤਾਂ ਨੰਦੇੜ। ਪਰ ਉਹਨਾਂ ਨੇ ਇੱਕ ਬਹੁਤ ਵੱਡੇ ਕੰਮ ਲਈ ਪੰਜਾਬ ਦੀ ਧਰਤੀ ਨੂੰ ਚੁਣਿਆ। ਉਹ ਕੰਮ ਕਿਹੜਾ ਸੀ? ਉਹ ਇਸ ਧਰਤੀ ਤੋਂ ਕੀਤਾ, ਖਾਲਸਾ ਪੰਥ ਦੀ ਸਾਜਨਾ। ਗੁਰੂ ਨਾਨਕ ਸਾਹਿਬ ਦਾ ਜਿਹੜਾ ਮਿਸ਼ਨ ਆ, ਉਹ ਇਕੁਐਲਿਟੀ ਹੈ, ਸਮਾਨਤਾ ਹੈ। ਇੱਥੇ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ, ਤਾਂ ਗੁਰੂ ਸਾਹਿਬ ਨੇ ਬਰਾਬਰਤਾ ਲਿਆਂਦੀ। ਮੇਲ ਨੂੰ ਸਿੰਘ ਕਿਹਾ ਤਾਂ ਇੱਧਰ ਕੌਰ ਰਾਜਕੁਮਾਰ, ਇੱਕ ਬਹੁਤ ਪਿਆਰ ਤੇ ਸਤਿਕਾਰ ਵਾਲਾ ਸ਼ਬਦ ਦਿੱਤਾ। ਮਾਤਾ ਗੁਜਰ ਕੌਰ ਦੀ ਕੁੱਖੋਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਆ, ਉਹ ਆਨੰਦ ਕਾਰਜ ਤੋਂ ਕਿੰਨਾ ਸਮਾਂ ਬਾਅਦ ਹੋਇਆ ਦੱਸੋ?
ਕੋਈ ਗੈਸ ਕਰ ਸਕਦਾ? ਪੰਦਰਾਂ ਸਾਲ ਹੋਰ ਲਾਓ। ਜਿਵੇਂ ਔਰੰਗਜ਼ੇਬ ਦੇ ਗੁਣ ਬਿਆਨ ਕੀਤੇ ਗੁਰੂ ਸਾਹਿਬ ਨੇ, ਕਹਿੰਦੇ ਤੂੰ ਚੰਗਾ ਤੀਰ ਅੰਦਾਜ਼, ਚੰਗਾ ਘੋੜਸਵਾਰ, ਖਜ਼ਾਨੇ ਦੇ ਪੈਸਿਆਂ ਦੀ ਰੋਟੀ ਨਹੀਂ ਖਾਂਦਾ, ਟੋਪੀਆਂ ਬਣਾ ਕੇ ਵੇਚਦਾ, ਜਿਹੜੇ ਪੈਸੇ ਮਿਲਦੇ ਆ ਉਹਨਾਂ ਦੇ ਨਾਲ ਤੂੰ ਰੋਟੀ ਖਾਂਦਾ, ਗੁਣ ਬੜੇ ਆ, ਪਰ ਤੈਨੂੰ ਸੱਚ ਦੱਸਾਂ ਕਿ ਇੰਨੇ ਗੁਣਾਂ ਦੇ ਬਾਵਜੂਦ ਤੂੰ ਧਰਮੀ ਨਹੀਂ ਹੋ ਸਕਦਾ। ਧਰਮੀ ਬੰਦਾ ਮਾਸੂਮ ਬੱਚਿਆਂ ਤੇ ਜ਼ੁਲਮ ਨਹੀਂ ਕਰ ਸਕਦਾ। ਧਰਮ ਦਇਆ ਦਾ ਪੁੱਤਰ ਆ, ਦਇਆ ਤੇਰੇ 'ਚ ਹੈ ਨਹੀਂ। ਆਹ ਗੁਣ ਵੀ ਹੈਗੇ ਨੇ। ਇਸੇ ਤਰ੍ਹਾਂ ਗੁਣ ਨੂੰ ਗੁਣ ਕਹਿਣ ਦੀ ਸਾਨੂੰ ਆਦਤ ਪਾਈ ਆ ਗੁਰੂ ਸਾਹਿਬ ਨੇ, ਚਾਹੇ ਦੁਸ਼ਮਣ 'ਚ ਵੀ ਹੋਵੇ। ਸਤਿਕਾਰਯੋਗ ਸੀਤਾ ਜੀ, ਸਤਿਕਾਰਯੋਗ ਯਸ਼ੋਧਰਾ ਜੀ। ਯਸ਼ੋਧਰਾ ਬਾਰੇ ਪਤਾ ਕਿਸੇ ਨੂੰ ਯਸ਼ੋਧਰਾ ਕੌਣ ਸੀ? ਮਈਆ ਕਹਿ ਲੋ ਰਾਜੀ, ਯਸ਼ੋਧਰਾ ਹੈ ਤਾਂ ਯਸ਼ੋਧਰਾ ਹੀ ਹੈ। ਹੂੰ ਤੁਸੀਂ ਸੱਚ ਮਾਰਿਓ, ਯਸ਼ੋਧਰਾ ਦੀ ਥਾਂ ਮੈਂ ਨਾ ਕੋਈ ਹੋਰ ਨਾ ਕਹਿਣਾ ਹੋਵੇ। ਮਹਾਤਮਾ ਬੁੱਧ ਦੀ ਪਤਨੀ ਦਾ ਨਾਂ ਕੀ ਸੀ? ਯਸ਼ੋਧਰਾ ਹੀ ਸੀ। ਫਿਰ ਮੈਂ ਸਹੀ, ਮਹਾਤਮਾ ਬੁੱਧ ਦੀ ਪਤਨੀ ਸੀ ਯਸ਼ੋ। ਮਹਾਨਤਾ ਯਸ਼ੋਧਰਾ ਦੀ ਇਹ ਹੈ ਵੀ ਬੁੱਧ ਨੂੰ ਸਾਲ ਉਡੀਕਦੀ, ਦੋ ਸਾਲ ਉਡੀਕਦੀ, ਹੋਰ ਵਿਆਹ ਕਰਾ ਲੈਂਦੀ ਵੀ ਮੈਨੂੰ ਕੀ ਪਤਾ ਕਿੱਥੇ ਗਿਆ, ਪਰ ਉਹਨੇ ਕਰਾਇਆ। ਉਹ ਕਹਿੰਦੀ ਮੈਂ ਗੁਣ ਹੈ, ਵੱਡੀ ਗੱਲ। ਦੋ ਮਹਾਨ ਮਾਵਾਂ ਭਾਰਤ ਦੀਆਂ, ਤਾਂ ਸੀਤਾ ਜੀ ਤੇ ਯਸ਼ੋਧਰਾ ਦੀ ਇਹ ਮਹਾਨਤਾ ਹੈ। ਗੱਲ ਆਪਾਂ ਮਾਤਾ ਗੁਜਰ ਕੌਰ ਦੀ ਕਰ ਰਹੇ ਹਾਂ। ਮਾਤਾ ਗੁਜਰ ਕੌਰ ਜੀ ਨੇ ਵੀ ਆਪਣੇ ਪਤੀ ਨੂੰ ਤੋਰਿਆ, ਉਹ ਨਾਲ ਨਹੀਂ ਗਏ। ਸੀਤਾ ਜੀ ਨੂੰ ਪਤਾ ਇਹਨਾਂ ਨੇ ਚੌਦਾਂ ਸਾਲ ਬਾਅਦ ਆ ਜਾਣਾ। ਯਸ਼ੋਧਰਾ ਕੋਲ ਇੱਕ ਆਸਰਾ, ਮੇਰਾ ਇੱਕ ਬੱਚਾ, ਅੱਜ ਮੈਂ ਰਾਜੇ ਦੀ ਨੂੰਹ ਆ, ਇਹਨੇ ਜਵਾਨ ਹੋਣਾ, ਤਖਤ ਤੇ ਬੈਠੂਗਾ, ਮੈਂ ਰਾਜਮਾਤਾ ਹੋਊਂਗੀ, ਮੈਨੂੰ ਰਾਜਮਾਤਾ ਕਿਹਾ ਜਾਊਗਾ। ਬੜਾ ਕੁਛ ਉਹਦੇ ਕੋਲੇ ਹੌਸਲਾ ਹੈ। ਪਰ ਮਾਤਾ ਗੁਜਰ ਕੌਰ ਜੀ ਦੇ ਕੋਲ ਕੋਈ ਹੌਸਲਾ ਨਹੀਂ, ਉਹ ਪਤੀ ਨੂੰ ਤੋਰ ਰਹੇ ਨੇ ਤੇ ਸ਼ਹੀਦੀ ਲਈ ਤੋਰ ਰਹੇ। ਉਹਨਾਂ ਨੂੰ ਪਤਾ ਨਹੀਂ, ਗਰੀਬ ਘਰ ਦੀ ਬੱਚੀ ਸੀ, ਫਕੀਰਾਂ ਦੀ ਵਿਆਹੀ ਗਈ ਹੈ। ਤਾਂ ਜਦੋਂ ਮਾਤਾ ਗੁਜਰ ਕੌਰ ਦਾ ਜਿਹੜਾ ਸਟੇਟਸ ਹੈ ਉਹ ਦੁਨੀਆ ਦੇ ਤਖਤੇ ਤੇ ਰੱਖ ਕੇ ਦੇਖਿਆ ਜਾਂਦਾ, ਤਾਂ ਗੁਣਾਂ ਨੂੰ ਦੇਖਦਿਆਂ ਹੋਇਆਂ ਉਹ ਪੂਰੀ ਦੁਨੀਆ ਦੀ ਮਹਾਨ ਮਾਂ ਹੋ ਨਿਬੜਦੀ ਹੈ।
ਉਹਨਾਂ ਨੇ ਆਪਣੇ ਲਈ ਸਰਬੰਸ ਵਾਰਿਆ। ਉਹਨਾਂ ਦਾ ਧਰਮ ਮਨੁੱਖਤਾ ਦਾ ਧਰਮ ਸੀ, ਮਨੁੱਖਤਾ ਦੀ ਸੇਵਾ ਕਰਨਾ। ਉਹਨਾਂ ਲਈ ਜਾਤ ਪਾਤ ਕੋਈ ਮਜ਼ਹਬ ਕੋਈ ਮਾਨੇ ਨਹੀਂ ਸੀ ਰਖਾਉਂਦਾ। ਉਸੇ ਦੀ ਉਦਾਹਰਣ ਉਹਨਾਂ ਨੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਦਿੱਤੀ, ਜਿਸ ਵਿੱਚ ਜਾਤ ਪਾਤ ਦਾ ਸਾਰੇ ਭੇਦਭਾਵਾਂ ਤੋਂ ਉੱਪਰ ਉੱਠ ਕੇ ਮਨੁੱਖਤਾ ਦੀ ਸੇਵਾ ਕਰਨ ਲਈ ਖੁਦ ਸੇਵਾ ਕਰਕੇ ਪ੍ਰੇਰਿਆ, ਨਾ ਕਿ ਸਾਨੂੰ ਪ੍ਰੇਰਣਾ ਫੋਕੇ ਸ਼ਬਦਾਂ 'ਚ ਨਹੀਂ ਦਿੱਤੀ। ਖੁਦ ਸਾਡੇ ਅੱਗੇ ਆਪਣਾ ਸਰਬੰਸ ਵਾਰ ਕੇ, ਕੁਰਬਾਨੀ ਕਰਕੇ ਤਾਂ ਸਾਨੂੰ ਉਹਨਾਂ ਨੇ ਮਨੁੱਖਤਾ ਨੂੰ ਜਿਉਂਦੇ ਵਸਦੇ ਰਹਿਣ ਲਈ ਭਾਰਤ ਦੇਸ਼ ਦੇ ਵਿੱਚ ਇੱਕ ਇੱਕ ਵੱਖਰੀਆਂ ਵੱਖਰੀਆਂ ਸਟੇਟਸ ਦੇ ਵਿੱਚ ਜਾ ਕੇ, ਜਨਮ ਪਟਨਾ ਸਾਹਿਬ 'ਚ ਹੁੰਦਾ ਹੈ, ਪਟਨਾ ਸਾਹਿਬ ਤੋਂ ਪੰਜਾਬ ਦੇ ਵਿੱਚ ਆਉਂਦੇ ਨੇ, ਪੰਜਾਬ ਦੇ ਵਿੱਚੋਂ ਜਾਂਦੇ ਰਸਤੇ ਦੇ ਵਿੱਚ ਕਿੰਨੀਆਂ ਸਟੇਟਸ ਆ ਜਾਂਦੀਆਂ ਨੇ, ਫਿਰ ਮਹਾਰਾਸ਼ਟਰ ਪਹੁੰਚਦੇ ਨੇ। ਇੱਥੇ ਉਹਨਾਂ ਦੇ ਜਾਣ ਦਾ ਮਕਸਦ ਇਹੀ ਸੀ ਕਿ ਮੈਂ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਹਰ ਜ਼ਰੇ ਦੇ ਵਿੱਚ ਪਹੁੰਚਾ ਦੇਵਾਂ।